ਠੀਕ ਹੈ।
ਵਧੀਆ ਕੰਮ ਆ ਹੁਣ, ਸਾਫ ਸਫਾਈ ਸਾਰੀ ਆ।
ਹਾਂਜੀ।
ਬਾਹਰ ਦਾਲ ਕਾਹਦੀ ਬਣਾਈ ਆ?
ਚਨੇ ਬਣਾਏ।
ਅੱਛਾ, ਚਿੱਟੇ ਚਨੇ ਆ। ਅੱਛਾ, ਚਨੇ ਨੂੰ ਬਣਾਉਣੇ ਆ। ਦੁੱਧ ਢੱਕ ਲਿਆ ਕਰੋ ਕਾਕਾ। ਢੱਕਣ ਲਿਆਈਏ ਆਪਾਂ ਸਾਨੇ ਕਿਤੇ ਢੱਕਣ ਲਿਆਉਣੇ।
ਤੇ ਕਾਹਦੇ, ਪਲਾਸਟਿਕ ਦੇ?
ਢੱਕਣ ਲਿਆ ਕੇ ਲਿਆਉਣੇ ਨਾ। ਢੱਕਣ ਹੈਗੇ ਚੰਗੀ ਸਾਰੇ?
ਇਹ ਅਖਬਾਰ ਨਾਲ ਢੱਕ ਦਿੰਦੇ।
ਮਤਲਬ ਆਪਾਂ ਢੱਕਣ ਰੱਖੀਏ, ਜਿੱਦਾਂ ਟੋਪੀਆਂ ਰੱਖੀ ਦੀਆਂ ਨਾ।
ਠੀਕ ਹੈ ਸਰ, ਠੀਕ।
ਢੱਕਣ ਵੀ ਲਿਆਇਆ ਕਰੀਏ।
ਠੀਕ ਹੈ ਸਰ।
ਢੱਕਿਆ ਕਰੋ ਨਾ ਇਹਨੂੰ, ਢੱਕੋ ਸੈਣੀ।
ਫਰਨੈਲ ਹੈ।
ਇਹ ਕਿੱਥੇ ਰੱਖੀ ਵਾ?
ਖਾਣ ਵਾਲੀ ਚੀਜ਼ਾਂ।
ਪਰੇ ਰੱਖਿਆ ਕੋਈ ਆ। ਹੁਕਮ ਹੋਇਆ ਵੀ ਚੈਕਿੰਗ ਦੇ।
ਬਿਲਕੁਲ।
ਹਾਂ। ਸੇਵਾ ਹੈ ਕਰ ਦੋ ਵੀ ਇੱਥੇ ਜਾਲੀਆਂ ਦੇ ਦਿਓ।
ਮੈਂ ਲਿਆਉਂਗਾ।
ਜਾਂ ਢੱਕ, ਹੋਰ ਕੋਈ ਸੇਵਾ।
ਨਹੀਂ, ਉਹ ਚਟਾਈ ਜੀ ਟਾਈਪ ਹੁੰਦੀ, ਉਹ ਲਿਆਉਣਾ।
ਬਸ ਕਿਰਪਾ ਕਰ। ਹਾਂ, ਉਹ ਪੰਛੀ ਵੀ ਰੱਖੀ ਵਿੱਚ, ਇਹਨੂੰ ਬਾਹਰ ਰੱਖੋ। ਹਾਂ, ਇਹ ਬਿੱਠਾਂ ਬੁੱਠਾਂ ਇਹਦੀਆਂ ਵਿੱਚ ਚੱਲਣੀਆਂ ਫੇਰ ਯਾਰ, ਇਹਨਾਂ ਨੂੰ ਬਾਹਰ ਰੱਖੋ, ਪੰਛੀ ਨੂੰ ਇੱਥੇ ਨੀ ਰੱਖਣਾ। ਚਲੋ ਬਾਹਰ ਰੱਖਿਆ ਹੋਇਆ। ਫਰਿੱਜ ਦਾ ਕੀ ਹਾਲਾਤ ਹੈ?
ਠੀਕ ਹੈ।
ਹਾਂ, ਅੱਛਾ ਠੀਕ ਹੈ। ਆਹ ਕੀ ਆ?
ਇਹ ਦਹੀਂ ਹੈ।
ਅੱਛਾ, ਦਹੀਂ ਹੈ ਤਿੰਨਾਂ। ਕਦੋਂ ਕੁ ਦਾ ਰੱਖਿਆ ਹੈ?
ਰਾਤੀ ਜਮਾਇਆ ਜੀ।
ਰਾਤੀ ਆਪ ਜਮਾਇਆ?
ਹਾਂਜੀ।
ਅਖਬਾਰਾਂ ਲਿਆਓ, ਢੱਕੀਏ ਜਰਾ।
ਓਕੇ।
ਹਾਂ, ਰੰਗ ਹੁਣ ਫਿਲਹਾਲ ਉਹ ਜਾਲੀਆਂ ਹੈ ਨਹੀਂ, ਜਾਲੀਆਂ ਵਾਲਾ ਕੱਪੜਾ ਹੈ ਨਹੀਂ?
ਜਾਲੀਆਂ ਵਾਲਾ ਦੂਜੀ ਲਿਆਉਂਗਾ ਜੀ,
ਇਹ ਅਖਬਾਰ ਨਾਲ ਨਹੀਂ ਢੱਕਣਾ। ਆਹ ਹੁਣ ਥੱਲੇ ਕਲਰ ਡਿੱਗਿਆ ਇਹਦੇ ਤੋਂ, ਰੰਗ ਬਲੈਕ ਖਤਰਨਾਕ ਹੁੰਦਾ ਇਹ ਵੀ।
ਠੀਕ ਹੈ ਸਰ।
ਇਹ ਹੁਣ ਚੱਕ ਦੋ ਇਹਨੂੰ, ਮੱਖੀਆਂ ਮੱਛਰ ਤੋਂ ਬਚਾਤਾ। ਜਾਲੀਆਂ ਲਿਆਓ, ਕੱਪੜੇ ਨਹੀਂ ਪਹਿਲੇ ਨੈਟ ਜੇ ਵਰਗੀ ਜਾਲੀ।
ਹਾਂਜੀ, ਹਾਂਜੀ।
ਦੁਪੱਟਾ ਚੁੰਨੀ ਜਿੱਦਾਂ ਹੁੰਦਾ ਜੀ।
ਠੀਕ ਹੈ ਸਰ।
ਸਾਹਿਬ ਆਏ ਆ, ਸਰਕਾਰ ਦੀਆਂ ਹਦਾਇਤਾਂ ਆ, ਸਿਵਲ ਹਸਪਤਾਲ ਨੇ ਬਹੁਤ ਅੱਛਾ ਮਰੀਜ਼ ਆਉਂਦੇ ਆ ਇੱਥੇ ਪਹਿਲਾਂ ਹੀ। ਇਹ ਆਪਾਂ ਸਾਰਾ ਇਹਨੂੰ ਨਾ ਪ੍ਰੋਪਰ ਸੈੱਟ ਕਰਨਾ, ਠੀਕ ਹੈ।
ਕਬਰਡ ਚਾਹੀਦੇ ਆ, ਡਸਟਬਿਨ।
ਠੀਕ ਹੈ।
ਠੀਕ ਹੈ।
ਤੁਹਾਡਾ ਕੀ ਨਾਮ ਹੈ ਢਾਬੇ ਦਾ?
ਲਾਇਸੈਂਸ ਕਦੋਂ ਐਕਸਪਾਇਰ ਹੋਇਆ?
ਫਿਰ ਮੈਂ ਇਹਦਾ ਵੀ ਦੇ
ਹੋ ਹੀ ਗਿਆ ਮੈਨੂੰ ਲੱਗਦਾ 4-5 ਮਹੀਨੇ।
4-5 ਮਹੀਨੇ। ਕੰਟੀਨ ਚਲਾਉਂਦੇ ਹੋ ਤਾਂ ਇਹ ਵੀ ਨਹੀਂ ਪਤਾ ਵੀ ਉਹ ਤੋਂ ਬਿਨਾਂ 1 ਰੁਪਏ ਦਾ ਵੀ ਚੀਜ਼ ਵੇਚ ਸਕਦੇ ਤੁਸੀਂ?
ਨਹੀਂ, ਕਰਾਉਣਾ ਮੈਂ।
ਨਾ, ਕਿਹਨੇ ਕਰਾਉਣਾ?
ਮੈਂ ਹੀ ਕਰਾਉਣਾ।
ਲਾਇਸੈਂਸ ਬਣਾ, ਉਹ ਸੈਂਪਲ ਭਰੇ ਨੂੰ ਕਿੰਨਾ ਚਿਰ ਹੋ ਗਿਆ?
5-6 ਮਹੀਨੇ ਹੋ ਗਏ।
5-6 ਮਹੀਨੇ। ਉਦੋਂ ਸੀਗਾ ਇਹ ਲਾਇਸੈਂਸ?
ਚੈੱਕ ਪਤਾ ਨਹੀਂ।
ਰਜਿਸਟ੍ਰੇਸ਼ਨ ਉਦੋਂ ਸੀ।
ਹੈ? ਰਜਿਸਟ੍ਰੇਸ਼ਨ ਨਹੀਂ ਗਏ।
ਹਾਂਜੀ।
ਇਹਦੇ ਨਾਲ ਰਜਿਸਟ੍ਰੇਸ਼ਨ ਦਾ ਕੀ ਮਤਲਬ, ਲਾਇਸੈਂਸ ਬਣਨਾ ਇਹਦਾ?
ਨਹੀਂ, ਲਾਇਸੈਂਸ ਹੀ ਸੀਗਾ।
ਨਾ।
ਹੈਂ?
ਲਾਇਸੈਂਸ ਐਕਸਪਾਇਰ ਹੋ ਗਿਆ।
ਕਿੱਥੇ ਆ ਐਕਸਪਾਇਰ, ਦਿਖਾਓ।
ਇਹ ਕਿਹਦਾ ਬਿਸਤਰਾ ਹੈ?
ਬਿਸਤਰੇ ਵੀ ਵਿੱਚੇ ਰੱਖਿਓ, ਅਲੱਗ ਜਗ੍ਹਾ ਤੇ ਰੱਖਿਓ। ਸੌਂਦੇ ਇੱਥੇ ਬੰਦੇ?
ਹਾਂਜੀ, ਇੱਥੇ ਹੋਣਾ ਚਾਹੀਦਾ।
ਅੱਛਾ,
ਇਹਨਾਂ 5 ਵਜੇ।
ਆਪਾਂ ਨਾ ਇੱਦਾਂ ਦੀ ਕੰਟੀਨ ਕਰਨੀ ਆ, ਸਾਡੇ ਤੇ ਕੋਈ ਉਂਗਲ ਨਾ ਆਵੇ, ਠੀਕ ਹੈ?
ਬਿਲਕੁਲ ਸਰ, ਬਿਲਕੁਲ ਤੁਹਾਡਾ।
ਜਿਹੜੀ ਮੈਂ ਤੈਨੂੰ ਗੱਲ ਦੱਸੀ ਆ, ਆਪਾਂ ਉਹ ਕੋਈ ਨਹੀਂ ਹੈਗਾ ਵੀ ਇੱਦਾਂ ਅੱਜ ਕੋਈ ਐ ਆ, ਉਹ ਆ, ਕਿਸੇ ਦੀ ਬਦਨਾਮੀ ਆ, ਆਹ ਹੈ ਨਹੀਂ, ਉਹ ਹੈ ਨਹੀਂ, ਆਹ ਸਾਰਾ ਕੁਝ ਨਾ ਆਪਣਾ ਜਦ ਤੁਸੀਂ ਸਾਂਭਣਾ, ਮੁੰਡੇ ਨੂੰ ਭੇਜਣਾ, ਮੁੰਡੇ ਨੂੰ ਭੇਜੋ।
ਹਾਂਜੀ।
ਮੈਨੂੰ 1.5 ਸਾਲ ਹੋ ਗਿਆ, ਮੈਂ ਤੁਹਾਡੀ ਕੰਟੀਨ ਨਹੀਂ ਕਰੀ ਆ, ਪਰ ਹੁਣ ਇਹ ਕੰਟੀਨ ਨੂੰ ਆਪਾਂ ਸੈੱਟ ਕਰਨਾ, ਮੈਂ ਦੱਸਦਾ ਤੁਹਾਨੂੰ, ਠੀਕ ਹੈ?
ਠੀਕ ਹੈ, ਤੁਹਾਡੇ ਸਹਿਯੋਗ ਨਾਲ ਹੀ ਹੋਈ।
24 ਹੋ ਗਈ।
ਹਾਂ, ਸਾਡੇ ਸਹਿਯੋਗ ਨਾਲ।
ਨਹੀਂ, ਉਹ ਨਹੀਂ ਹੈਗੇ।
ਲਿਖੋ ਲਿਖੋ, ਫਲਾਈ ਕੈਚਰ।
ਡਸਟਬਿਨ, ਇੱਕ ਡਸਟਬਿਨ ਤੁਹਾਡੇ ਗੰਦੇ ਹੈਗੇ। ਇੱਕ ਤੁਸੀਂ ਜਿੱਦਾਂ ਕੱਚੇ ਮਾਲ ਨੂੰ ਸਟੋਰ ਕਰਦੇ ਹੋ ਨਾ, ਤਰੀਕੇ ਨਾਲ ਨਹੀਂ। ਆ ਬਰਡਸ ਨੂੰ ਨਾ ਰੱਖੋ, ਨਾਲੇ ਅੰਦਰ ਕਿਚਨ 'ਚ ਨਾ ਨਾ ਰੱਖੋ ਕੱਲ੍ਹ ਨੂੰ ਇਹ।
ਅੱਜ ਇੱਥੇ ਫੂਡ ਸੇਫਟੀ ਟੀਮ ਪਹੁੰਚੀ ਹੈ ਕੰਟੀਨ ਜਿਹੜੀ ਸਿਵਲ ਹਸਪਤਾਲ ਦੇ ਵਿੱਚ। ਸੈਣੀ ਸਾਹਿਬ ਸਾਡੇ ਖੜੇ ਆ ਜਿਨ੍ਹਾਂ ਕੋਲ ਠੇਕਾ ਇਹਦਾ, ਤੇ ਉੱਪਰੋਂ ਹਦਾਇਤਾਂ ਵੀ ਬੜੀਆਂ ਸਖਤ ਆਈਆਂ ਵੀ ਕੰਟੀਨਾਂ ਦੇ ਵਿੱਚ ਇਨਸਪੈਕਸ਼ਨ ਕੀਤੀ ਜਾਵੇ ਔਰ ਫੂਡ ਸੇਫਟੀ ਦਾ ਜਿੱਥੇ ਮੈਯਰ ਨਹੀਂ ਲਈ ਜਾ ਰਹੇ ਉਹਨਾਂ ਨੂੰ, ਇਹਨਾਂ ਨੂੰ ਠੀਕ ਕੀਤਾ ਜਾਵੇ। ਜੇ ਸੈਂਪਲਿੰਗ ਆ ਤਾਂ ਉਹ ਵੀ ਕੀਤੀ ਜਾਏ। ਸੈਂਪਲ ਪਹਿਲਾਂ ਵੀ ਲਿਆ ਸੀ ਇਹਨਾਂ ਦਾ ਦੁੱਧ ਦਾ, ਉਹ ਸੈਂਪਲ ਨਹੀਂ ਪਾਸ ਨਹੀਂ ਆਇਆ ਸੀਗਾ ਤੇ ਸੈਂਪਲ ਸਬ ਸਟੈਂਡਰਡ ਆਇਆ ਸੀ ਦੁੱਧ ਦਾ। ਤੇ ਅੱਜ ਵੀ ਜਿਹੜੀਆਂ ਕਮੀਆਂ ਪੇਸ਼ੀਆਂ ਦੇਖੀਆਂ, ਉਹਦੇ ਬਾਰੇ ਇਹਨਾਂ ਨੂੰ ਦੱਸਤਾ। ਰਿਟਨ ਇੰਪਰੂਵਮੈਂਟ ਨੋਟਿਸ ਦੇ ਚੱਲੇ ਆ ਵੀ ਆਹ ਜਿਹੜਾ ਦੁੱਧ ਦੇ ਕੰਟੇਨਰ ਆ, ਉਹਨਾਂ ਨੂੰ ਢੱਕਿਆ ਹੋਇਆ ਨਹੀਂ ਪਤੀਲਿਆਂ ਨੂੰ, ਕੋਈ ਫਲਾਈ ਕੈਚਰ ਨਹੀਂ, ਡਸਟਬਿਨ ਓਪਨ ਰੱਖੇ ਹੋਏ ਆ, ਕੋਈ ਢੱਕਣ ਨਹੀਂ ਉਹਨਾਂ ਤੇ ਹੈਗਾ। ਤੇ ਜਿਹੜਾ ਲਾਇਸੈਂਸ, ਜਿਹੜਾ ਮੁੱਢਲੀ ਚੀਜ਼ ਆ, ਡਾਕੂਮੈਂਟ ਆ, ਉਹ ਪਹਿਲਾਂ ਤਾਂ ਇਹਨੇ ਰਜਿਸਟ੍ਰੇਸ਼ਨ ਲੈ ਕੇ ਰੱਖਿਆ ਹੈ ਸੈਣੀ ਸਾਹਿਬ ਨੇ, ਤੇ ਇਹ ਰਜਿਸਟ੍ਰੇਸ਼ਨ ਨਹੀਂ ਹੈਗਾ ਚਾਹੀਦਾ, ਇਹਨਾਂ ਨੂੰ ਲਾਇਸੈਂਸ ਲੈਣਾ ਚਾਹੀਦਾ। ਇਹਨੂੰ ਐਕਸਪਾਇਰ ਹੋ ਗਈ 4-5 ਮਹੀਨੇ ਹੋ ਗਏ ਆ। ਤਾਂ ਇਹ ਤਾਂ ਬਹੁਤ ਜ਼ਰੂਰੀ ਹੈ, FSSAI ਦਾ ਲਾਇਸੈਂਸ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸੇਲ ਠੀਕ ਹੈ ਔਰ ਇੱਥੇ ਮੂੰਗਫਲੀ ਦੀ ਰੇਹੜੀ ਵਾਲੀ ਰਜਿਸਟ੍ਰੇਸ਼ਨ ਨਹੀਂ ਰੱਖਣੀ ਇਹਨਾਂ ਨੇ, ਜਿਹੜੀ ਛੋਟੀ ਤੋਂ ਛੋਟੀ ਹੁੰਦੀ ਉਹ ਲਈ ਹੋਈ ਹੈ। ਇਹਨਾਂ ਨੂੰ ਕਹਿ ਚੱਲੇ ਆ, ਕੁੱਲ ਮਿਲਾ ਕੇ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਕਰਨਾ। ਹਾਂ, ਇਹ ਜ਼ਰੂਰ ਹੈ ਕਿ ਕਈ ਚੀਜ਼ਾਂ ਨੂੰ ਸੀਰੀਅਸਲੀ ਨਹੀਂ ਲੈਂਦੇ ਹੈਗੇ, ਅਸੀਂ ਕਹਿ ਜਾਈਦਾ, ਆਦਤ ਬਣ ਗਈ ਆ ਨਾ ਥੋੜੀਆਂ, ਆਦਤ ਬਿਰਤੀ ਉਦਾਂ ਦੀ ਬਣ ਗਈ ਆ ਵੀ ਨਹੀਂ ਉਦਾਂ ਠੀਕ ਕਰਨਾ, ਜੇ ਇੱਕ ਵਾਰੀ ਆਰਾਮ ਨਾਲ ਪਿਆਰ ਨਾਲ ਕਹੀ ਜਾਓ।
ਸਰ, ਇੱਥੇ ਸਿਵਲ ਹਸਪਤਾਲ ਦੀ ਕੰਟੀਨ ਆ, ਜਿੱਦਾਂ ਇੱਥੇ ਟੋਪੀਆਂ ਆ, ਦਸਤਾਨੇ ਆ, ਜਦੋਂ ਕੋਈ ਲੋਕ ਆਉਂਦੇ ਇੱਥੇ, ਮਰੀਜ਼ ਆਉਂਦੇ ਆ, ਪੇਸ਼ੈਂਟ ਆਉਂਦੇ ਆ, ਉਹਦੇ ਨਾਲ ਸਾਫ਼ ਸਫਾਈ ਦਾ ਜ਼ਿਆਦਾ ਧਿਆਨ ਨਹੀਂ ਰੱਖਣਾ ਚਾਹੀਦਾ ਇੱਥੇ ਕੁਛ?
ਬਹੁਤ ਜ਼ਿਆਦਾ ਰੱਖਣਾ ਚਾਹੀਦਾ। ਡਾਕਟਰ ਮਨਮੋਹਨ ਸਿੰਘ ਸਾਡੇ SMO, senior medical ਅਫਸਰ ਵੀ ਅੱਜ ਆਏ ਆ। ਇਹ ਸਾਡੀ ਜੁਆਇੰਟ ਇਨਸਪੈਕਸ਼ਨ ਆ ਇਕੱਠਿਆਂ ਦੀ। ਡਾਕਟਰ ਸਾਹਿਬ ਦਾ ਵੀ ਬਕਾਇਦਾ ਨਾਲ ਲਿਆ ਸੀ ਤੇ ਸਹਿਯੋਗ ਆ ਸਾਨੂੰ ਇਹਨਾਂ ਦਾ ਵੈਸੇ ਵੀ। ਔਰ ਹਸਪੀਟਲ ਦੇ ਵਿੱਚ ਤਾਂ ਵੈਸੇ ਹੀ ਮਰੀਜ਼ਾਂ ਨੂੰ ਸਾਨੂੰ ਕੋਈ ਵੀ ਚੀਜ਼ ਆ, ਕੋਈ ਵੀ, ਵੈਸੇ ਹੀ ਸਭ ਨੂੰ ਫੂਡ ਸੇਫਟੀ ਦਾ ਤਾਂ ਇਕੁਅਲੀ ਹੈਗਾ, ਪਰ ਮੇਰਾ ਖਿਆਲ ਹਸਪਤਾਲ ਦੀ ਜਿਹੜੀ ਆ ਕੰਟੀਨ ਆ, ਉਹਦਾ ਤਾਂ ਮਿਆਰ ਬਹੁਤ ਉੱਚਾ ਹੋਣਾ ਚਾਹੀਦਾ। ਤੇ ਪਹਿਲਾਂ ਵੀ ਹਾਲਾਂਕਿ ਕਹਿ ਕੇ ਜਾ ਚੁੱਕੇ ਆ। ਸੈਣੀ ਸਾਹਿਬ, ਤੁਸੀਂ ਘੱਟ ਧਿਆਨ ਦਿੰਦੇ ਆ ਵੈਸੇ, ਥੋੜਾ ਇਹਦੇ ਵੱਲ ਦਿਓ। ਸੋ ਆਹ ਨੋਟਿਸ ਦੇ ਚੱਲੇ ਇਹਨਾਂ ਨੂੰ, ਆ ਇੰਪਰੂਵਮੈਂਟ ਨੋਟਿਸ ਜਿਹੜੀਆਂ ਇਹ 'ਚ ਪੂਰੇ ਦੱਸਤਾ, 2 ਹਫ਼ਤਿਆਂ ਦਾ ਟਾਈਮ ਦਿੱਤਾ ਲਾਇਸੈਂਸ ਬਣਾਉਣ ਵਾਸਤੇ। ਤੇ ਜਿਹੜੇ ਦਸਤਾਨੇ, ਗਲਵਜ਼, ਟੋਪੀਆਂ ਨਹੀਂ ਪਾਈਆਂ ਹੋਈਆਂ, ਜਿਹੜੀ ਸਾਫ਼ ਸਫਾਈ ਦਾ, ਡਸਟਬਿਨ ਦੇ ਢੱਕਣ, ਉਹਦੇ ਲਈ 2 ਹਫ਼ਤੇ ਨਹੀਂ ਹੈਗੇ।
ਉਹਦੇ ਲਈ ਤਾਂ ਇਹਨਾਂ ਨੂੰ ਹੁਣੇ ਹੀ ਕਹਿਤਾ, ਸ਼ਾਮ ਤੱਕ, ਸ਼ਾਮ ਨੂੰ ਠੀਕ ਹੋ ਜਾਣੇ ਚਾਹੀਦੇ। ਉਹਦੇ ਲਈ ਕਦੇ 2 ਹਫ਼ਤੇ ਲੈਣੇ ਆ। ਸੋ ਸੈਣੀ ਸਾਹਿਬ ਤਾਂ ਬੰਦੇ ਖਰੇ ਆ, ਪਰ ਮੰਨਦੇ ਘੱਟ ਆ ਗੱਲ ਸਾਡੀ। ਤੇ ਹੁਣ ਆਸ ਲਾਉਂਦੇ ਆ ਵੀ ਸ਼ਾਇਦ ਰਿਟਨ ਦਿੱਤਾ, ਸ਼ਾਇਦ ਗੱਲ ਮੰਨ ਜਾਣ। ਤੇ ਫੂਡ ਸੇਫਟੀ ਕੁੱਲ ਮਿਲਾ ਕੇ ਮਿਸ਼ਨ ਤੰਦਰੁਸਤ ਪੰਜਾਬ ਵੱਲ ਨੂੰ ਹੀ ਤੁਰਨਾ ਆਪਾਂ। ਤੇ ਮਰੀਜ਼ ਜਿਹੜੇ ਕਾਫੀ ਹੋਰ ਵੀ ਸਾਰੇ, ਮੇਰਾ ਖਿਆਲ ਹੈ ਡਾਕਟਰ, ਸਟਾਫ ਸਾਰੇ ਆਉਂਦੇ ਇੱਥੇ, ਤੇ ਕੰਪਲੇਂਟਸ ਵੀ ਮਿਲਦੀਆਂ ਰਹਿੰਦੀਆਂ। ਗਾਹੇ ਬਗਾਹੇ ਸਾਨੂੰ ਕੰਪਲੇਂਟ, ਸ਼ਿਕਾਇਤਾਂ ਵੀ ਮਿਲਦੀਆਂ ਰਹਿੰਦੀਆਂ ਕਿ ਕੰਟੀਨ ਦਾ ਸਟੈਂਡਰਡ ਨਹੀਂ ਹੈਗਾ, ਸਫਾਈ ਨਹੀਂ ਹੈਗੀ। ਹੁਣ ਜੇ ਕੋਈ ਢੱਕਣ ਦੇਖ ਕੇ ਜਾਵੇ ਦੁੱਧ ਦੇ ਤਾਂ ਕਹੂਗਾ ਹੀ ਨਾ ਬੰਦਾ ਵਿਚਾਰਾ ਵੀ ਦੁੱਧ ਹੀ ਨਹੀਂ ਢੱਕਿਆ ਹੋਇਆ। ਸੋ ਹੈਰਾਨੀ ਦੀ ਗੱਲ ਆ, ਢੱਕਣ ਹੈ ਵੀ ਨਹੀਂ ਇਹਨਾਂ ਕੋਲ।
ਠੀਕ।
ਮਤਲਬ ਇੱਕ ਤਾਂ ਹੁੰਦਾ ਨਾ ਢੱਕਣ ਹੈਗੇ ਆ ਤਾਂ ਦਿੱਤੇ ਨਹੀਂ ਸੀ, ਹੈ ਹੀ ਨਹੀਂ। ਸੋ ਅੱਗੇ ਤੋਂ ਠੀਕ ਕਰਨਗੇ ਇਹ ਸੈਣੀ ਸਾਹਿਬ, ਚੰਗੇ ਬੰਦੇ ਆ, ਠੀਕ ਕਰਨਗੇ। ਆਸ ਲਾਉਂਦੇ ਇਹਨਾਂ ਤੇ ਵੀ ਠੀਕ ਕਰਨਗੇ।
ਸਰ, ਤੁਸੀਂ ਇੱਥੇ ਦੇ ਐਸਐਮਓ, ਅੱਜ ਕੰਟੀਨ ਦੀ ਚੈਕਿੰਗ ਕੀਤੀ ਹੈ, ਤੁਸੀਂ ਜੁਆਇੰਟ ਚੈਕਿੰਗ ਕੀਤੀ ਡੀਐਚਓ ਸਾਹਿਬ ਦੇ ਨਾਲ, ਕੁਝ ਕਾਫੀ ਖਾਮੀਆਂ ਪਾਈਆਂ ਗਈਆਂ। ਕੀ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜ਼ਿਆਦਾ ਡਾਕਟਰ ਸਾਰੇ ਇੱਥੇ ਡੇਲੀ ਆਉਂਦੇ ਚਾਹ ਪੀਣ।
ਉਹ ਥੋੜ੍ਹਾ ਜਿਹੜਾ ਸਾਡਾ ਜੋ DHO ਸਾਹਿਬ ਨੇ ਸਾਡੇ ਦੇਖ ਰੇਖ 'ਚ ਲਿਆਂਦਾ ਹੈਗਾ, ਉਹ ਅਸੀਂ ਬਸ ਥੋੜ੍ਹੇ ਦਿਨਾਂ 'ਚ ਹੀ ਸਾਰਾ ਇੰਪਰੂਵ ਕਰ ਦੇਣਾ। ਜਿਹੜੀਆਂ ਕੁਛ ਕਮੀਆਂ ਨੇ, ਕੁਛ ਢੱਕਣ ਦਾ ਜਾਂ ਜਿਹੜੀਆਂ ਪ੍ਰੋਪਰ ਉਹਨੂੰ ਰੱਖਣ ਦਾ ਜੋ ਹੈਗਾ, ਉਹ ਸਾਰਾ ਅਸੀਂ ਥੋੜ੍ਹੇ ਦਿਨਾਂ ਵਿੱਚ ਠੀਕ ਕਰ ਦੇਣਾ। ਲਾਇਸੈਂਸ ਵਗੈਰਾ, ਜਿਹੜੀਆਂ ਲੀਗਲ ਜੋ ਵੀ ਡਾਕੂਮੈਂਟ ਹੈਗੇ ਆ, ਉਹ ਅਸੀਂ ਕਰਾ ਦੇਣੇ ਆ। ਅਸੀਂ ਤਾਂ ਖੁਦ ਚਾਹੁੰਦੇ ਆ ਕਿ ਸਾਡੇ ਨਾਲ ਜਦੋਂ ਤੁਹਾਡੇ ਵੱਲੋਂ, DHO ਸਾਹਿਬ ਵੱਲੋਂ ਆ ਕੇ ਸਾਰੀ ਚੈਕਿੰਗ ਹੁੰਦੀ ਆ, ਉਹ 'ਚ ਕਈ ਬਹੁਤ ਸਾਰੀਆਂ ਟੈਕਨੀਕਲ ਗੱਲਾਂ ਹੁੰਦੀਆਂ ਜਿਹੜੀਆਂ ਸਾਡੇ ਵੀ ਦੇਖ ਰੇਖ 'ਚ ਨਹੀਂ ਹੁੰਦੀਆਂ, ਪਰ ਅਸੀਂ ਜੋ ਵੀ ਤੁਹਾਡੇ ਵੱਲੋਂ, ਸਰਕਾਰ ਵੱਲੋਂ ਹਦਾਇਤਾਂ ਨੇ, ਇਹਨੂੰ ਬੜੇ ਵਧੀਆ ਤਰੀਕੇ ਨਾਲ ਕਰਦੇ ਹਾਂ।